Bhai amritpal singh ਦੀ ਸਪੀਚ ਸੁਣਨ ਤੋਂ ਬਾਅਦ ਛੱਡ ਦਿੱਤਾ ਸੀ ਨਸ਼ਾ ਕਰਨਾ। ਨਸ਼ੇ ਦੀ ਲਤ ਪੂਰੀ ਕਰਨ ਲਈ ਵੇਚ ਚੁੱਕਿਆ ਸੀ ਸਾਰਾ ਕੁਝ। ਇੱਕ ਨੌਜਵਾਨ ਨੇ ਦਾਅਵਾ ਕੀਤਾ ਕਿ ਉਹ ਹਿੰਦੂ ਫੈਮਿਲੀ ਨਾਲ ਸੰਬੰਧ ਰੱਖਦਾ ਹੈ ਤੇ bhai amritpal singh ਦੀ ਸਪੀਚ ਸੁਣਨ ਤੋਂ ਬਾਅਦ ਉਸਨੇ ਨਸ਼ਾ ਕਰਨਾ ਛੱਡ ਦਿੱਤਾ ਤੇ ਉਹਨਾਂ ਲੋਕਾਂ ਦੇ ਮੂੰਹ ਵੀ ਬੰਦ ਕਰ ਦਿੱਤੇ ਜਿਹੜੇ ਕਹਿੰਦੇ ਸੀ ਕਿ ਕੋਈ ਉਹ ਬੰਦਾ ਲਿਆਓ ਜਿਸ ਦਾ bhai amritpal singh ਨੇ ਨਸ਼ਾ ਛੁਡਵਾਇਆ ਹੋਵੇ। ਤੇ ਹੁਣ ਉਹ ਬੰਦਾ ਵੀ ਸਾਹਮਣੇ ਆ ਚੁੱਕਿਆ ਹੈ ਤੇ ਉਹ ਵੀ ਜੋ ਕਿ ਹਿੰਦੂ ਫੈਮਿਲੀ ਨੂੰ ਬਿਲੋਂਗ ਕਰਦਾ ਹੈ। ਤੇ ਕੀ ਕਹਿਣਾ ਇਸ ਨੌਜਵਾਨ ਦਾ, ਤੁਹਾਨੂੰ ਵੀ ਸੁਣਾਉਂਦੇ ਹਾਂ।
ਦੇਣ ਹੈ। ਮੇਰੇ ਬਾਰੇ ਪਤਾ ਕਰਾ ਲਈ, ਮੈਂ ਇੱਕ ਹਿੰਦੂ ਫੈਮਿਲੀ ਤੋਂ ਬਿਲੋਂਗ ਕਰਦਾ ਮੈਂ ਹਿੰਦੂ ਫੈਮਿਲੀ ਤੋਂ, ਠੀਕ ਹੈ। ਤੇ ਦੋ ਸਾਲ ਪਹਿਲਾਂ ਮੈਂ ਮਰਨ ਦੇ ਹਾਲਾਤ ਵਿੱਚ ਸੀਗਾ, ਚਿੱਟੇ ਦਾ ਨਸ਼ਾ ਕਰਦਾ ਸੀ, ਸਾਰਾ ਘਰ ਵੇਚ ਕੇ ਖਾ ਗਿਆ ਸੀਗਾ, ਇੱਕ ਇੱਕ ਚੀਜ਼ ਵੇਚ ਕੇ ਖਾ ਗਿਆ ਨਸ਼ੇ ਦੇ ਵਿੱਚ। ਮੇਰੇ ਘਰ ਦੇ ਦਿਨ ਰਾਤ ਰੋਂਦੇ ਸੀਗੇ, ਠੀਕ ਹੈ। ਤੇ bhai amritpal singh ਦਾ ਜਿਸ ਦਿਨ ਮੇਰਾ ਮੇਲ ਹੋਇਆ, ਜਿਸ ਦਿਨ ਉਹਨਾਂ ਦੇ ਬਚਨ ਸੁਣੇ, ਜਿਸ ਦਿਨ ਉਹਨਾਂ ਦੀ ਗੱਲਾਂ ਸੁਣੀਆਂ, ਤੇ ਐਸਾ ਮੇਰੇ ਅੰਦਰ ਹਿੰਮਤ ਪੈਦਾ ਹੋਈ ਕਿ ਮੈਂ ਨਸ਼ੇ ਨੂੰ ਚੱਕ ਕੇ ਪਰੇ ਮਾਰਿਆ, ਨਸ਼ਾ ਮੈਂ ਛੱਡ ਦਿੱਤਾ। ਤੇ ਅੱਜ ਮੈਂ ਇੱਕਦਮ ਸਹੀ ਹਾਂ, ਇੱਕ ਪਰਸੈਂਟ ਨਸ਼ਾ ਨਹੀਂ ਕਰਦਾ। ਜੇ ਮੈਂ ਨਸ਼ਾ ਕਰਦਾ ਤੇਰੀ ਜੁੱਤੀ ਮੇਰਾ ਸਿਰ ਹੋਊਗਾ। ਹੋਰ ਦੱਸ, ਮੇਰੇ ਬਾਰੇ ਪਤਾ ਕਰਾ ਲਈ ਤੇ ਮੇਰੇ ਘਰਦਿਆਂ ਨੂੰ ਪੁੱਛ ਲਈ, ਮੇਰੇ ਮਾਂ-ਬਾਪ ਨੂੰ ਪੁੱਛ ਲਈ। ਘਰ ਦੇ ਵਿੱਚ ਮੈਂ ਇਕੱਲਾ ਇਕੱਲਾ ਕਮਾਉਣ ਵਾਲਾ ਬੰਦਾ ਵਾਂ। ਕੀ bhai amritpal singh ਦੀ ਸਾਨੂੰ ਕੀ ਦੇਣ ਹੈ? ਮੈਂ ਇੱਕ ਹਿੰਦੂ ਫੈਮਿਲੀ 'ਚ ਬਿਲੋਂਗ ਕਰਦਾ। ਦੱਸ, ਉਹਨਾਂ ਨੇ ਇੱਕ ਹਿੰਦੂ ਫੈਮਿਲੀ ਦੇ ਮੁੰਡੇ ਨੂੰ ਅੱਜ ਸਹੀ ਸਲਾਮਤ ਖੜਾ ਕਰਤਾ ਤੇ ਕੰਮ ਦੇ ਨਾਲ ਜੋੜਤਾ। ਇਹ ਦੇਣ ਹੈ bhai amritpal singh ਦੀ ਸਾਨੂੰ। ਤੇ ਦੱਸ, ਉਹ ਸਿੱਖੀ ਨੂੰ ਕੀ ਦੇਣ ਹੋਊਗੀ ਉਹਨੂੰ? ਸਿੱਖੀ ਦੇ ਨਾਲ ਕਿੰਨਾ ਪਿਆਰ ਕਰਦੇ ਹੋਣਗੇ ਜਦ ਹਿੰਦੂ ਦੇ ਨਾਲ ਉਹਨਾਂ ਦਾ ਇੰਨਾ ਪਿਆਰ ਸੀਗਾ।
ਤੇ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ? ਕੀ bhai amritpal singh ਨੇ ਵਾਕਈ ਹੀ ਨੌਜਵਾਨਾਂ ਦਾ ਨਸ਼ਾ ਛੁਡਵਾਇਆ ਸੀ? ਤੇ ਜੇਕਰ bhai amritpal singh ਵੋਟਾਂ ਵਿੱਚ ਜਿੱਤ ਹਾਸਲ ਕਰਦੇ ਨੇ ਤੇ ਡਿਬਰੂਗੜ੍ਹ ਜੇਲ੍ਹ ਤੋਂ ਬਾਹਰ ਆ ਜਾਂਦੇ ਨੇ, ਤਾਂ ਕੀ ਨੌਜਵਾਨਾਂ ਨੂੰ ਵਾਕਈ ਹੀ ਨਸ਼ਾ ਛੁਡਵਾ ਕੇ ਸਿੱਧੇ ਰਾਹ ਪਾ ਲੈਣਗੇ? ਕੀ ਤੁਹਾਡੇ ਵਿਚਾਰ ਨੇ? ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਸਾਂਝੇ ਜ਼ਰੂਰ ਕਰਿਓ।